ਇੱਕ ਜਾਅਲੀ ਜਿਹਾ ਉਹਨਾਂ ਨੇ ਸੰਤਾਂ ਭਿੰਡਰਾਂ ਵਾਲਿਆਂ ਨੂੰ ਵੀ,
ਹਾਂ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਖਾਲਿਸਤਾਨ ਦੀ ਡਿਮਾਂਡ।
ਤੇ ਸਾਨੂੰ ਚਾਹੀਦਾ ਹੈ ਖਾਲਿਸਤਾਨ।
ਸਾਰਾ ਕੁਝ ਔਨ ਰਿਕਾਰਡ ਹੈਗਾ, ਕੈਸਟਾਂ ਹੈਗੀਆਂ, ਸਭ ਕੁਝ ਹੈਗਾ। ਹਮੇਸ਼ਾ ਉਹਨਾਂ ਨੇ ਇਹੀ ਕਿਹਾ ਕਿ ਮੈਂ ਖਾਲਿਸਤਾਨ ਮੰਗਦਾ ਨਹੀਂ, ਜੇ ਦੇਣਾ ਚਾਹੁੰਦੀ ਸਰਕਾਰ ਤੇ ਦੇ ਦੇਵੇ, ਸਾਡੀ ਕੋਈ ਡਿਮਾਂਡ ਨਹੀਂ ਆ, ਸਾਡਾ ਡਿਮਾਂਡ ਸਿਰਫ ਅਨੰਦਪੁਰ ਦਾ ਮਤਾ ਹੈ। ਇੱਕ ਤਾਂ ਬੰਦੇ ਆਪਣੀ ਸੋਚ ਬਣਾਈ ਬੈਠੇ ਹੁੰਦੇ ਆ, ਇੱਕ ਨਵਾਂ ਜਿਹੜਾ ਯੂਥ ਹੈ ਉਹ ਵੀ ਜਦੋਂ ਇੱਦਾਂ ਦੀ ਸੋਚ ਵੇਖਦਾ ਵੀ ਯਾਰ ਇਹ ਸਿੱਖ ਤਾਂ ਦੇਸ਼ ਦੇ ਗਦਾਰ ਨੇ। ਇੱਕ ਬਾਇਸਡ ਫਿਲਮ ਦੀ ਉਮੀਦ ਕਰਾਂਗੇ ਕਿ ਇੱਕ ਪਾਸੜ ਫਿਲਮ ਬਣਾਊਗੀ। ਸੋ ਉਹੀ ਉਹਨੇ ਇੱਕ ਪਾਸੜ ਫਿਲਮ ਬਣਾਉਣੀ ਆ ਤੇ ਉਹ ਟ੍ਰੇਲਰ ਚੋਂ ਹੀ ਝਲਕ ਰਿਹਾ, ਨਕਲੀ ਜਿਹਾ ਨੱਕ ਲਾ ਕੇ ਪਲਾਸਟਿਕ ਦਾ, ਜਾਅਲੀ ਜਿਹੀ ਲੱਗ ਰਹੀ ਆ ਉਹ। ਬੀਜੇਪੀ ਗਵਰਨਮੈਂਟ ਦੇ ਅੰਦਰ ਬਹੁਤ ਸਾਰੀਆਂ ਪ੍ਰੋਪੇਗੈਂਡਾ ਫਿਲਮਾਂ ਬਣੀਆਂ ਨੇ, ਆਪਣੇ ਬੰਦਿਆਂ ਨੂੰ ਉਹ ਹੀਰੋ ਬਣਾ ਰਹੇ ਨੇ, ਜਿਨ੍ਹਾਂ ਦਾ ਸਾਵਰਕਰ ਵਰਗਿਆਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਹੀਰੋ ਬਣਾਈ ਜਾਂਦੇ ਆ। ਇਹਦੇ 'ਚ ਵੀ ਦੇਖਿਆ ਤੁਸੀਂ ਕਿ ਇੱਕ ਬੰਦੇ ਨੂੰ ਉਭਾਰਿਆ ਜਾ ਰਿਹਾ ਹੀਰੋ ਦੇ ਤੌਰ 'ਤੇ ਵਾਜਪਾਈ ਸਾਹਿਬ ਨੂੰ, ਤੇ ਬਾਕੀ ਬੰਦਿਆਂ ਨੂੰ ਹੈ ਨਾ ਕੰਡੈਮ ਕੀਤਾ ਜਾ ਰਿਹਾ। ਇਹ ਤਾਂ ਵੱਖਰਾ ਦੇਸ਼ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ ਜਾਂ ਹੋਰ ਤਰੀਕੇ ਦੀ ਉਹਨਾਂ ਦੇ ਦਿਮਾਗ 'ਚ ਇਮੇਜ ਆਉਂਦੀ ਆ ਵੀ ਇਹ ਹਿੰਦੂਆਂ ਦੇ ਵਿਰੋਧੀ ਨੇ, ਕਿਉਂਕਿ ਕੰਗਣਾ ਰਣੌਤ ਤੇ ਉੱਥੇ ਬੈਠੇ ਕਿਸਾਨਾਂ ਨੂੰ ਵੀ ਖਾਲਿਸਤਾਨੀ ਤੇ ਅੱਤਵਾਦੀ ਕਹੀ ਜਾਂਦੀ ਸੀਗੀ, ਤੇ ਉਹ ਇਹ ਫਿਲਮ ਜਿਹੜਾ ਉਹਦੇ ਕੋਲ ਟੂਲ ਹੱਥ 'ਚ ਆਇਆ ਤੇ ਉਹਦੇ ਰਾਹੀਂ ਤਾਂ ਉਹ ਬਹੁਤ ਕੁਝ ਕਹੂਗੀ। ਥੋੜ੍ਹੀ ਬਹੁਤ ਮੈਨੂੰ ਲੱਗਦਾ ਸੈਂਸਰ ਬੋਰਡ ਨੂੰ ਵੀ ਅਕਲ ਦਿਖਾਉਣੀ ਚਾਹੀਦੀ ਆ। ਸਾਡਾ ਹੱਕ ਵਾਰੀ ਤਾਂ ਬੜੇ ਮਤਲਬ ਤਿੱਖੇ ਹੋਏ ਸੀਗੇ। ਹਾਂ ਬਿਲਕੁਲ, ਜਿੱਥੇ ਸਿੱਖ ਕਮਿਊਨਿਟੀ ਦੇ ਉੱਤੇ ਵਾਰ ਕਰ ਰਹੀ ਆ ਇਹ ਫਿਲਮ, ਉੱਥੇ ਕਾਂਗਰਸ ਦੀ ਲੀਡਰ ਜਿਹੜੀ ਇੰਦਰਾ ਗਾਂਧੀ ਉਹਦੇ 'ਤੇ ਵਾਰ ਕਰ ਰਹੀ ਆ।
ਪੰਜਾਬ ਨੂੰ ਪੰਜਾਬੀ ਫਿਲਮ ਇੰਡਸਟਰੀ ਨੇ ਬਹੁਤ ਸਾਰੀਆਂ ਫਿਲਮਾਂ ਦਿੱਤੀਆਂ। ਕਈ ਅਜਿਹੀਆਂ ਫਿਲਮਾਂ ਨੇ ਜੋ ਕਿ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਦੇਖਦੇ ਹਾਂ, ਤਾਂ ਜਦੋਂ ਉਹ ਕਿੱਸੇ, ਉਹ ਦੁੱਖ ਦੱਸਿਆ ਜਾਂਦਾ ਕਿ ਇਹ ਚੀਜ਼ਾਂ ਵੀ ਬੀਤਦੀਆਂ ਨੇ, ਕਈ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਕਿ ਤੁਹਾਡੇ ਸਾਹਮਣੇ ਰੱਖਣੀਆਂ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ। ਬੀਤੇ ਦਿਨਾਂ ਦੇ ਵਿੱਚ ਇੱਕ ਫਿਲਮ ਜੋ ਕਿ ਬਹੁਤ ਹੀ ਮਕਬੂਲ ਹੋਈ, ਬਾਗੀ ਦੀ ਧੀ, ਉਸ ਨੂੰ ਜਿਹੜਾ ਹੈ ਨੈਸ਼ਨਲ ਅਵਾਰਡ ਮਿਲਿਆ, ਨੈਸ਼ਨਲ ਫਿਲਮ ਅਵਾਰਡ। ਉਸ ਉੱਤੇ ਗੱਲਬਾਤ ਕਰਾਂਗੇ, ਉਸ ਦੇ ਵਿੱਚ ਕੌਣ ਸੀਗੇ ਅਹਿਮ ਭੂਮਿਕਾ ਨਿਭਾਉਣ ਵਾਲੇ, ਕਿਉਂਕਿ ਬਾਈ ਦੇ ਨਾਲ ਅਸੀਂ ਪਹਿਲਾਂ ਮੁਲਾਕਾਤ ਕਰ ਚੁੱਕੇ ਹਾਂ। ਬਾਈ ਦਾ ਸੁਭਾਅ ਬਹੁਤ ਚੰਗਾ ਦੱਸ ਚੁੱਕੇ ਹਾਂ ਤੁਹਾਨੂੰ, ਤੇ ਅੱਜ ਸਾਡੇ ਨਾਲ ਨੇ ਸਿੱਧੂ ਬਾਈ, ਕੁਲਜਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੜ੍ਹਦੀ ਕਲਾ।
ਠੀਕ ਠਾਕ ਹੋ? ਬਾਗੀ ਦੀ ਧੀ ਤੇ ਮੁਕਾਮ ਦੇ ਪਿੱਛੇ ਲੱਗੇ ਹੋਏ ਹੋ ਤੁਸੀਂ ਲਗਾਤਾਰ, ਤੇ ਮੁਕਾਮ ਮਿਲ ਵੀ ਰਿਹਾ ਤੇ ਹੁਣ ਅਵਾਰਡ ਮਿਲਿਆ ਤੁਹਾਨੂੰ, ਕਿਵੇਂ ਦਾ ਲੱਗਿਆ ਤੁਹਾਨੂੰ ਪਹਿਲਾਂ ਤਾਂ ਇਹ?
ਹਾਂਜੀ ਹਾਂਜੀ, ਹਾਂ ਹਾਂ। ਦੇਖੋ, ਮੈਂ ਕਿਸੇ ਮੁਕਾਮ ਨੂੰ ਨਹੀਂ ਚੇਜ਼ ਕਰ ਰਿਹਾ ਜਗਸੀਰ, ਮੈਂ ਆਪਣਾ ਕੰਮ ਕਰ ਰਿਹਾ ਤੇ ਚੰਗੀ ਨੀਤ ਦੇ ਨਾਲ ਜੋ ਕਿ ਕੰਮ ਕੀਤਾ ਜਾਵੇ, ਕਹਿੰਦੇ ਨੀਤਾਂ ਨੂੰ ਮੁਰਾਦਾਂ, ਤੇ ਉਸ ਹਿਸਾਬ ਨਾਲ ਰੱਬ ਰੰਗ ਭਾਗ ਲਾ ਰਿਹਾ।
ਹਾਂਜੀ।
ਮਿਹਨਤ ਸਾਰੇ ਕਰਦੇ ਆ, ਕਿਸੇ ਦੀ ਮਿਹਨਤ ਜਿਹੜੀ ਆ ਉਹਨੂੰ ਰੈਕਗਨੀਸ਼ਨ ਮਿਲ ਜਾਂਦੀ ਆ, ਉਹਦੀ ਕਦਰ ਪੈ ਜਾਂਦੀ ਆ, ਕਈ ਬੰਦਿਆਂ ਦੀ ਮਿਹਨਤ ਦੀ ਕਦਰ ਨਹੀਂ ਪੈਂਦੀ।
ਹੂੰ
ਸੋ ਮੈਂ ਸਮਝਦਾ ਮੈਂ ਖੁਸ਼ਕਿਸਮਤ ਹਾਂ, ਵਾਹਿਗੁਰੂ ਦੀ ਰੱਬ ਦੀ ਮਿਹਰ ਹੈ ਕਿ ਮੇਰੇ ਕੀਤੇ ਹੋਏ ਕੰਮ ਜਿਹੜੇ ਆ ਉਹ ਹੁਣ ਲੋਕਾਂ ਨੂੰ ਪਸੰਦ ਆਉਂਦੇ ਆ।
ਹੂੰ
ਇਹ ਫਿਲਮ 2022 'ਚ ਅਸੀਂ ਬਣਾਈ ਸੀਗੀ ਇੱਕ ਬੜੇ ਨੇਕ ਇਰਾਦੇ ਨਾਲ, ਇੱਕ ਗਦਰੀ ਬਾਬੇ ਬਾਬਾ ਕਿਸ਼ਨ ਸਿੰਘ ਦੀ ਕਹਾਣੀ ਤੇ ਉਹਦੀ ਧੀ ਦੀ ਕਹਾਣੀ ਤੇ ਉਹਦੇ ਪੂਰੇ ਪਰਿਵਾਰ ਦੀ ਕਹਾਣੀ ਅਸੀਂ ਲੋਕਾਂ ਦੇ ਮੂਹਰੇ ਲੈ ਕੇ ਆਏ ਸੀਗੇ।
ਹੂੰ ਹੂੰ ਹੂੰ
ਤੇ ਕਮਰਸ਼ੀਅਲ ਤੌਰ ਤੇ ਉਸ ਵੇਲੇ ਫਿਲਮ ਇੰਨੀ ਜ਼ਿਆਦਾ ਸਕਸੈਸਫੁਲ ਨਹੀਂ ਹੋਈ, ਤੇ ਪਰ ਹੁਣ ਨੈਸ਼ਨਲ ਅਵਾਰਡ ਮਿਲ ਗਿਆ।
ਹੂੰ ਹੂੰ
ਹੁਣ ਕੱਲ੍ਹ ਦੇ ਫੋਨ ਤੇ ਫੋਨ ਆਈ ਜਾ ਰਹੇ ਨੇ, ਦੁਨੀਆ ਪੁੱਛ ਰਹੀ ਹੈ ਜੀ ਫਿਲਮ ਦੇਖਣੀ ਆ, ਕਿੱਥੇ ਦੇਖੀਏ।
ਹਾਂ
ਉਦੋਂ ਐਡੀ ਕਦਰ ਨਹੀਂ ਪਈ, ਪਰ ਹੁਣ ਨੈਸ਼ਨਲ ਅਵਾਰਡ ਕਰਕੇ ਫਿਲਮ ਪੂਰੀ ਚਰਚਾ 'ਚ ਹੈ।
ਹੁਣ ਹਰ ਕੋਈ ਰਿਸਪੌਂਸ ਦੇ ਰਿਹਾ ਨਾ, ਕਹਿੰਦੇ ਉਹ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ।
ਹਾਂ, ਇਹੀ ਹੈ।
ਤੇ ਸੋਚਿਆ ਸੀਗਾ ਵੀ ਇਹ ਇਸ ਮੁਕਾਮ ਤੇ ਪਹੁੰਚਾਂਗੇ, ਅਵਾਰਡ ਮਿਲੇਗਾ? ਕਿਉਂਕਿ ਹਰ ਕੋਈ ਬੰਦਾ ਇਹ ਸੋਚਦਾ ਹੈ ਕਿ ਮੈਂ ਆਪਣੀ ਚੀਜ਼ ਨੂੰ ਲੈ ਕੇ ਜਾਣਾ ਅੱਗੇ ਤੱਕ।
ਨਹੀਂ, ਬਿਲਕੁਲ ਨਹੀਂ। ਹਾਂ ਹਾਂ ਹੂੰ ਹੂੰ ਹਾਂ, ਨਹੀਂ, ਇਹ ਦੇਖੋ, ਇਹਦੇ 'ਚ ਫਿਲਮ ਨੂੰ ਥੀਏਟਰਾਂ ਤੱਕ ਪਹੁੰਚਾਉਣ ਦੇ ਵਿੱਚ ਮੇਰਾ ਇੱਕ ਰੋਲ ਸੀਗਾ, ਅਹਿਮ ਰੋਲ ਸੀਗਾ।
ਹੂੰ
ਕੱਲ੍ਹ ਜਦੋਂ ਸਾਡੇ ਡਾਇਰੈਕਟਰ ਮੁਕੇਸ਼ ਗੌਤਮ ਜੀ ਦੇ ਨਾਲ ਗੱਲ ਹੋਈ, ਕਹਿੰਦੇ ਕੁਲਜਿੰਦਰ ਤੇਰੀ ਹਿੰਮਤ ਸੀ, ਤੇਰੀ ਹੱਲਾਸ਼ੇਰੀ ਸੀ ਕਿ ਆਪਾਂ ਫਿਲਮ ਨੂੰ ਸਿਨੇਮਿਆਂ ਤੱਕ ਲੈ ਗਏ।
ਹੂੰ
ਅਦਰਵਾਈਜ਼ ਇੱਕ ਟਾਈਮ 'ਤੇ ਇਹ ਵੀ ਲੱਗਦਾ ਸੀ ਕਿ ਸਿਨੇਮੇ 'ਚ ਰਿਲੀਜ਼ ਕਰਨਾ ਨਾ ਫਿਲਮ ਨੂੰ ਕਾਫੀ ਖਰਚੇ ਵਾਲਾ ਕੰਮ ਹੁੰਦਾ।
ਹੂੰ
ਤੇ ਉਹ ਫਿਲਮ ਬਣਾ ਰਹੇ ਸੀ ਆਪਣੇ OTT platform ਨੂੰ, ਜਿਹੜਾ PTC play ਆ, ਉਹਦੇ ਲਈ ਸਟਾਰਟ ਉਹਨਾਂ ਨੇ ਇਹਦੇ ਤੋਂ ਕੀਤੀ ਸੀ।
ਓਕੇ।
ਮੈਨੂੰ ਜਦੋਂ ਅਪਰੋਚ ਵੀ ਕੀਤਾ, ਉਹਨਾਂ ਨੇ ਕਿਹਾ ਕਿ ਕੁਲਜਿੰਦਰ ਅਸੀਂ ਸਿਨੇਮੇ 'ਚ ਸ਼ਾਇਦ ਨਾ ਲੈ ਕੇ ਜਾਈਏ, ਆਪਣੇ ਲਈ ਬਣਾਵਾਂਗੇ, ਕਿਉਂਕਿ ਸਿਨੇਮੇ ਦਾ ਬਹੁਤ ਵੱਡਾ ਖਰਚਾ ਤੇ ਖਿਲਾਰਾ ਹੁੰਦਾ।
ਹੂੰ
ਤੇ ਉਹ ਜਦੋਂ ਫਿਲਮ ਬਣੀ, ਅਸੀਂ ਸਕਰੀਨਿੰਗ ਕੀਤੀ, ਰਵਿੰਦਰ ਨਾਰਾਇਣ ਜੀ ਸੀਗੇ, ਮੈਂ ਸੀ, ਪਾਲੀ ਜੀ ਸੀ, ਸਾਰੇ।
ਹੂੰ
ਤੇ ਮੈਂ ਉਦੋਂ ਪਹਿਲੀ ਗੱਲ ਤਾਂ ਉਦੋਂ ਕਹੀ, ਦੇਖ ਕੇ ਫਿਲਮ ਸਾਰੇ ਭਾਵੁਕ ਸੀਗੇ, ਅੱਖਾਂ ਨਮ ਸੀਗੀਆਂ।
ਹੂੰ
ਹਾਲਾਂਕਿ ਫਿਲਮ ਨਾਲ ਅਸੀਂ ਜੁੜੇ ਹੋਏ ਸੀਗੇ, ਕੰਮ ਕੀਤਾ ਹੁੰਦਾ ਤੇ ਤੁਹਾਡਾ ਥੋੜ੍ਹਾ ਜਿਹਾ ਉਹ ਲਗਾਓ ਥੋੜ੍ਹਾ ਘੱਟ ਹੋਇਆ ਹੁੰਦਾ, ਕਿਉਂਕਿ ਤੁਸੀਂ ਵਾਰ-ਵਾਰ ਚੀਜ਼ਾਂ ਨੂੰ, ਸੀਨ ਨੂੰ ਖੁਦ ਹੀ ਪਲੇਅ ਕੀਤਾ ਹੁੰਦਾ ਤੇ ਖੁਦ ਤੁਸੀਂ ਇੰਨੇ ਜ਼ਿਆਦਾ ਇਮੋਸ਼ਨਲ ਨਹੀਂ ਹੁੰਦੇ।
ਹੂੰ ਦੁਹਰਾ ਰਹੇ ਹੋ। ਹੂੰ
ਪਰ ਉਹਦੇ ਬਾਵਜੂਦ ਅਸੀਂ ਸਾਰੇ ਇਮੋਸ਼ਨਲ ਸੀਗੇ ਤੇ ਲੱਗਾ ਕਿ ਯਾਰ, ਮੈਂ ਕਿਹਾ ਯਾਰ ਇਹ ਫਿਲਮ ਸਿਨੇਮਿਆਂ 'ਚ ਜਾਣੀ ਚਾਹੀਦੀ ਹੈ। ਤੇ ਉਹ ਗੱਲ ਨੂੰ ਸਾਰਿਆਂ ਨੇ ਬਾਅਦ 'ਚ ਮਾਣ ਦਿੱਤਾ, ਕਬੂਲ ਕੀਤੀ ਤੇ ਸਾਰੀ ਸਾਡੀ ਟੀਮ ਨੇ, ਪ੍ਰੋਡਿਊਸਰ ਦਾ ਡਿਸੀਜਨ ਹੁੰਦਾ ਕਿਉਂਕਿ ਖਰਚਾ ਉਹਨੇ ਕਰਨਾ ਹੁੰਦਾ, ਤੇ ਉਹ ਲੈ ਗਏ ਸਿਨੇਮਿਆਂ 'ਚ, ਫੀਚਰ ਫਿਲਮ ਕੈਟਾਗਰੀ 'ਚ ਆ ਗਈ ਤੇ ਹੁਣ ਅਵਾਰਡ ਮਿਲ ਗਿਆ।
ਹੂੰ ਹੂੰ ਹੂੰ
ਸੋ ਸਾਰੀ ਟੀਮ ਮੇਰੇ ਖਿਆਲ ਨਾਲ ਬਾਗੋ ਬਾਗ ਹੈ ਇਸ ਵੇਲੇ।
ਹੂੰ ਅੱਛਾ ਬਈ, ਕਿੰਨੀ ਕੁ ਮਿਹਨਤ ਕਰਨੀ ਪਈ? ਕਿਉਂਕਿ ਕਹਿੰਦੇ ਹਾਰਡ ਵਰਕ ਕਰਨਾ ਪੈਂਦਾ, ਉਸ ਤੋਂ ਬਾਅਦ ਫਿਰ ਲੋਕਾਂ ਨੂੰ ਦਿਖਾਉਣਾ ਪੈਂਦਾ। ਲੋਕ ਕੇਰਾਂ ਤਾਂ ਵਾਹ ਵਾਹ ਕਰਦੇ ਆ, ਫਿਰ ਭੁੱਲ ਜਾਂਦੇ ਆ, ਪਰ ਤੁਹਾਡੀ ਵਾਹ ਵਾਹ ਇਹ ਉਵੇਂ ਹੋਈ, ਕਹਿੰਦੇ ਹੌਲੀ ਹੌਲੀ ਕਰਕੇ ਕਹਿੰਦੇ ਸਮੁੰਦਰ ਭਰਦਾ, ਇਹ ਉਹੀ ਕੰਮ ਹੋਇਆ ਫਿਰ।
<laughs> ਹਾਂ, ਬਿਲਕੁਲ ਬਿਲਕੁਲ। ਇਹ ਮੈਨੂੰ ਲੱਗਦਾ ਕਿ ਗੱਲ ਬਿਲਕੁਲ ਸਹੀ ਕਹੀ ਤੁਸੀਂ ਕਿ ਹੌਲੀ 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 ਕਰਕੇ ਪੌੜੀਆਂ ਚੜ੍ਹ ਰਹੇ ਹਾਂ ਤੇ ਉਹ ਹੁਣ ਰੱਬ ਰੰਗ ਭਾਗ ਲਾ ਰਿਹਾ ਮੈਨੂੰ।
ਹੂੰ
ਜਿੱਦਾਂ ਮੇਰੀ ਸ਼ੁਰੂਆਤ 2013 ਦੇ ਵਿੱਚ ਸਾਡਾ ਹੱਕ ਫਿਲਮ ਨਾਲ ਹੋਈ ਸੀਗੀ, ਸੋ ਉਸ ਤੋਂ ਬਾਅਦ ਆਪਾਂ ਲਗਾਤਾਰ ਆਪਣਾ ਕੰਮ ਕਰੀ ਜਾ ਰਹੇ ਹਾਂ। ਕਈ ਵਾਰ ਲੋਕਾਂ ਦੀ ਨਜ਼ਰ 'ਚ ਕੰਮ ਨੋਟਿਸ ਹੁੰਦਾ, ਕਈ ਵਾਰ ਨਹੀਂ ਹੁੰਦਾ। ਮੇਰੀ ਬਤੌਰ ਕਲਾਕਾਰ ਇਹੀ ਹੁੰਦੀ ਹੈ ਕਿ ਹਰ ਵਾਰੀ ਕੋਈ ਨਾ ਕੋਈ ਨਾ ਨਵਾਂ ਤਰੀਕੇ ਦਾ ਕਿਰਦਾਰ ਕੀਤਾ ਜਾਵੇ, ਹਰ ਵਾਰੀ ਮਤਲਬ ਪਿਛਲਾ ਜੋ ਮੈਂ ਕੀਤਾ ਉਹਨੂੰ ਰਿਪੀਟ ਨਾ ਕਰਾਂ। ਉਸ ਕੋਸ਼ਿਸ਼ 'ਚ ਮੈਂ ਹਮੇਸ਼ਾ ਕੋਸ਼ਿਸ਼ ਕਰਦਾ, ਲੁੱਕ ਵਾਈਜ਼ ਵੀ ਮੈਂ ਕੋਸ਼ਿਸ਼ ਕਰਦਾ, ਕਰੈਕਟਰ ਵੀ ਅਲੱਗ ਤਰੀਕੇ ਦੇ ਨਿਭਾਉਣ ਦੀ ਕੋਸ਼ਿਸ਼ ਕਰਦਾ। ਤੇ ਇਹ ਜਿਹੜਾ ਕਰੈਕਟਰ ਸੀਗਾ ਕਿਸ਼ਨ ਸਿੰਘ ਦਾ, ਗਦਰੀ ਬਾਬੇ ਦਾ, ਇਹ ਜਦੋਂ ਮੇਰੇ ਕੋਲ ਆਇਆ ਤੇ ਮੈਨੂੰ ਲੱਗਾ ਕਿ ਇੱਕ ਨਵੀਂ ਚੀਜ਼ ਹੈ, ਇੱਕ ਨਵਾਂ ਕਿਰਦਾਰ ਹੈ, 100 ਸਾਲ ਪਹਿਲਾਂ ਦੀ ਕਹਾਣੀ ਹੈ। ਸੋ ਇੱਕ ਫਾਦਰ ਡਾਟਰ ਦਾ ਬੜਾ ਸੋਹਣਾ ਰਿਲੇਸ਼ਨ ਹੈ ਤੇ ਕਿੱਦਾਂ ਆਪਣੇ ਗਦਰੀ ਬਾਬਿਆਂ ਨੇ ਤਸ਼ੱਦਦ ਝੱਲੇ ਸੀ, ਕਿੰਨਾ ਵੱਡਾ ਉਹਨਾਂ ਦੀ ਦੇਣ ਸੀਗੀ ਇਸ ਜਿਹੜੀ ਦੇਸ਼ ਨੂੰ ਆਜ਼ਾਦੀ ਲੈ ਕੇ ਦੇਣ ਦੇ ਵਿੱਚ।
ਹੂੰ
ਤੇ ਉਹ ਜਜ਼ਬਾਤੀ ਤੌਰ 'ਤੇ ਵੀ ਮੈਨੂੰ ਲੱਗਾ ਕਿ ਕਰਨਾ ਚਾਹੀਦਾ। ਤੇ ਜੋ ਪੈਸ਼ਨ ਸੀਗਾ ਮੁਕੇਸ਼ ਗੌਤਮ ਮੇਰੇ ਡਾਇਰੈਕਟਰ ਦਾ, ਤੇ ਜਿਸ ਢੰਗ ਨਾਲ ਪਾਲੀ ਭੁਪਿੰਦਰ ਹੋਣਾਂ ਨੇ ਗੁਰਮੁਖ ਸਿੰਘ ਮੁਸਾਫਰ ਹੋਣਾਂ ਦੀ ਓਰੀਜਨਲ ਕਹਾਣੀ ਹੈ, ਸਾਹਿਤ ਵਿੱਚ ਬਹੁਤ ਸਾਰੇ ਲੋਕਾਂ ਨੇ ਪੜ੍ਹੀ ਹੋਊਗੀ, ਤੇ ਗੁਰਮੁਖ ਸਿੰਘ ਮੁਸਾਫਰ ਹੋਣਾਂ ਦੀ ਕਹਾਣੀ ਨੂੰ ਜਿਸ ਢੰਗ ਨਾਲ ਪਾਲੀ ਭੁਪਿੰਦਰ ਹੋਣਾਂ ਦੇ ਇਹਦਾ ਸਕਰੀਨ ਪਲੇ, ਇਹਦੇ ਡਾਇਲੌਗ ਤੇ ਉਹ ਸਾਰੀ ਜਦੋਂ ਸਕ੍ਰਿਪਟ ਦੀ ਮੈਨੂੰ ਨਰੇਸ਼ਨ ਦਿੱਤੀ ਗਈ ਮੁਕੇਸ਼ ਗੌਤਮ ਜੀ ਵੱਲੋਂ, ਤੇ ਮੈਨੂੰ ਲੱਗਾ ਇਹ ਕਰਨਾ ਚਾਹੀਦਾ। ਸਬਜੈਕਟ ਇਹਦਾ ਕਮਰਸ਼ੀਅਲ ਪੱਖ ਕੀ ਹੁੰਦਾ ਹੈ ਉਹ ਬਾਅਦ ਦੀ ਗੱਲ ਹੈ, ਮੈਨੂੰ ਕਿੰਨੇ ਪੈਸੇ ਦੇ ਰਹੇ ਉਹ ਵੀ ਬਾਅਦ ਦੀ ਗੱਲ ਹੈ, ਆਪਾਂ ਇਹ ਕਰਦੇ ਹਾਂ।
ਨਹੀਂ, ਇਹ ਫਿਲਮ ਆਈ ਵੀ ਸਹੀ ਹੱਥਾਂ ਦੇ ਵਿੱਚ ਨਾ, ਕਿ ਇੱਕ ਆਮ ਤੌਰ ਤੇ ਹੋ ਜਾਂਦਾ ਹੈ, ਇੱਕ ਕਿਸੇ ਐਕਟਰ ਨੂੰ ਧੱਕੇ ਦੇ ਨਾਲ ਵਾੜਨਾ ਹੁੰਦਾ ਕਿ ਵੀ ਤੂੰ ਕਰਨਾ ਹੈ ਤੇ ਇਸ ਤਰੀਕੇ ਨਾਲ ਨੂੰ ਇਹ ਆਈ ਵੀ ਤੁਹਾਡੇ ਕੋਲ ਹੈ, ਤੁਸੀਂ ਉਸ ਚੀਜ਼ ਨੂੰ ਸਮਝਿਆ ਕਿਉਂਕਿ ਤੁਸੀਂ ਉਸ ਤੋਂ ਪਹਿਲਾਂ ਬੜੀਆਂ ਚੀਜ਼ਾਂ ਕਰ ਚੁੱਕੇ ਸੀਗੇ, ਉਸ ਚੀਜ਼ ਤੁਸੀਂ ਇਹ ਚੀਜ਼ਾਂ ਪਿੰਡੇ ਤੇ ਹੰਢਾ ਚੁੱਕੇ ਹੋ ਅਸਲ ਦੇ ਵਿੱਚ।
ਤੇ ਹਾਂ ਬਿਲਕੁਲ, ਇਹ ਮੈਨੂੰ ਵਾਕਈ ਇਹ ਮੇਰੀ ਖੁਸ਼ਕਿਸਮਤੀ ਸੀਗੀ ਕਿ ਫਿਲਮ ਮੇਰੇ ਕੋਲ ਆਈ ਤੇ ਡਾਇਰੈਕਟਰ ਪ੍ਰੋਡਿਊਸਰ ਉਹ ਵੀ ਇਹੀ ਕਹਿੰਦੇ ਆ ਕਿ ਕੁਲਜਿੰਦਰ ਗਦਰੀ ਕਿਸ਼ਨ ਸਿੰਘ।
ਵੀ ਤੁਹਾਨੂੰ ਫਿੱਟ ਕਰਨ ਦੀ ਲੋੜ ਨਹੀਂ, ਤੁਸੀਂ ਪਹਿਲਾਂ ਹੀ ਫਿੱਟ ਹੋ।
ਹਾਂ ਬਿਲਕੁਲ ਜੀ।
ਹੂੰ। ਅੱਛਾ, ਹੁਣ ਕੀ ਕੁਝ ਕਹਿ ਰਹੇ ਲੋਕ? ਇੱਕ ਤਾਂ ਆਮ ਤੌਰ ਤੇ ਵੀ ਇਹੀ ਕਹਿ ਰਹੇ ਹੋਣਗੇ ਵੀ ਅਸੀਂ, ਜਿਵੇਂ ਤੁਸੀਂ ਹੁਣ ਦੱਸਿਆ ਹੀ ਹੈ ਕਿ ਵੀ ਅਸੀਂ ਫਿਲਮ ਦੇਖੀ ਕਿਤੇ, ਹੋਰ ਵੀ ਕੁਝ ਕਹਿ ਰਹੇ ਨਾਲ ਬਲੈਸਿੰਗ ਭੇਜ ਰਹੇ ਆ?
ਹਾਂ, ਬੜੇ ਵਧੀਆ ਲੋਕਾਂ ਦੇ ਮੈਸੇਜ ਆ ਰਹੇ ਆ, ਵਧਾਈਆਂ ਦੇ ਸੰਦੇਸ਼ ਆ ਰਹੇ ਆ, ਕਿਉਂਕਿ ਸਿਰਫ ਇੱਕ ਬਾਗੀ ਦੀ ਧੀ ਦੀ ਟੀਮ ਦੀ ਜਿੱਤ ਨਹੀਂ ਆ, ਇਹ ਪੂਰੀ ਪੰਜਾਬੀਅਤ ਦੀ ਜਿੱਤ ਹੈ, ਕਿਉਂਕਿ ਨੈਸ਼ਨਲ ਪਲੇਟਫਾਰਮ ਦੇ ਉੱਤੇ ਜਾ ਕੇ ਇੱਕ ਪੰਜਾਬੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਣਾ ਰੀਜਨਲ ਲੈਂਗੁਏਜ ਕੈਟਾਗਰੀ ਦੇ ਵਿੱਚੋਂ, ਇੱਕ ਪੂਰੇ ਪੰਜਾਬੀ ਭਾਈਚਾਰੇ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਉਹ ਜਿੱਤ ਹੈ।
ਹੂੰ ਹੂੰ
ਬਹੁਤ ਸਾਰੇ ਡਾਇਰੈਕਟਰਾਂ ਦੇ, ਪ੍ਰੋਡਿਊਸਰਾਂ ਦੇ ਮੈਨੂੰ ਕਾਲ ਆ ਰਹੇ ਆ ਵੀ ਯਾਰ ਇਹ ਮਤਲਬ ਇੱਦਾਂ ਦੇ ਬੰਦਿਆਂ ਦੇ ਵੀ ਕਾਲ ਆਏ ਮੈਨੂੰ ਜਿਹੜੇ ਕਹਿੰਦੇ ਕਿ ਯਾਰ ਅਸੀਂ ਪੰਜਾਬੀ ਫਿਲਮ ਨੂੰ ਸੀਰੀਅਸ ਫਿਲਮਾਂ ਵੀ ਬਣਦੀਆਂ ਪੰਜਾਬੀ 'ਚ।
ਹੂੰ। ਨਹੀਂ ਤਾਂ ਉਹ ਇਹ ਕਹਿੰਦੇ ਜ਼ਿਆਦਾਤਰ ਲਵ ਸਟੋਰੀਆਂ ਚੱਲਦੀਆਂ।
ਉਹ ਕਹਿੰਦੇ ਅਸੀਂ ਤਾਂ ਯਾਰ ਸੋਚਦੇ, ਹਾਂ ਉਹਨਾਂ ਲੱਗਦਾ ਵੀ ਯਾਰ ਅਸੀਂ ਤਾਂ ਹਮੇਸ਼ਾ ਇਹੀ ਸੁਣਿਆ ਕਿ ਕਮੇਡੀ ਫਿਲਮਾਂ ਬਣਦੀਆਂ, ਇਹ ਤੇਰੀ ਪਿਕਚਰ ਕਬ ਆਈ ਥੀ ਔਰ ਇਹ ਸੀਰੀਅਸ ਟੌਪਿਕ ਪੇ ਅੱਛਾ ਪੰਜਾਬੀ ਸਿਨੇਮਾ ਐਸੀ ਸੀਰੀਅਸ ਫਿਲਮ ਵੀ ਬਣਾਤਾ ਹੈ।
ਹੂੰ ਹੂੰ ਹੂੰ
ਇੱਦਾਂ ਦੀ ਬਾਹਰਲੇ ਸਟੇਟਾਂ ਤੋਂ ਵੀ ਕੁਛ ਸੱਜਣਾਂ ਦੀਆਂ ਕਾਲਾਂ ਆਈਆਂ। ਮੈਂ ਕਿਹਾ ਬਿਲਕੁਲ ਪੰਜਾਬੀ 'ਚ ਹੈਗੀਆਂ ਨੇ ਗਿਣਵੀਆਂ ਚੁਣਵੀਆਂ, ਪਰ ਸੀਰੀਅਸ ਫਿਲਮਾਂ ਵੀ ਬਣਦੀਆਂ ਨੇ ਤੇ ਚੰਗੀ ਗੱਲ ਹੈ।
ਹੂੰ
ਇਹਦੇ ਨਾਲ ਸਿਰਫ ਜਿਹੜਾ ਸਿਨੇਮਾ ਹੈ ਪੰਜਾਬੀ ਦਾ ਵੱਧਦਾ ਹੈ, ਮਿਆਰ ਵੱਧਦਾ ਹੈ, ਕਿਉਂਕਿ ਜਿੱਥੇ ਆਪਣੀ ਇਮੇਜ ਬਣੀ ਹੋਈ ਆ ਵੀ ਇਹ ਕਮੇਡੀ ਫਿਲਮਾਂ ਵਾਲੇ ਹੀ ਆ, ਹਾਸਾ ਠੱਠਾ ਕਰਨਾ ਤੇ ਪੰਜਾਬੀ ਫਿਲਮ ਦੇਖ ਲਓ, ਤੇ ਉਹ ਜਦੋਂ ਲੱਗੇਗਾ ਕਿ ਨਹੀਂ ਇਹ ਸੀਰੀਅਸ ਫਿਲਮਾਂ ਵੀ ਬਣਾਉਂਦੇ ਆ ਐਂਡ ਸੀਰੀਅਸ ਫਿਲਮਾਂ ਨੂੰ ਇਹੋ ਜਿਹੀਆਂ ਬਣਾਉਂਦੇ ਜਿੰਨਾ ਨੈਸ਼ਨਲ ਅਵਾਰਡ ਵੀ ਮਿਲ ਜੇ, ਤੇ ਵਧੀਆ ਮਾਣ ਵਾਲੀ ਗੱਲ ਹੈ ਇੰਡਸਟਰੀ ਲਈ।
ਹੂੰ ਹੂੰ। ਬਿਲਕੁਲ। ਅੱਛਾ, ਕੋਈ ਮਨ ਦੇ ਵਿੱਚ ਹੁਣ ਤੱਕ ਗੱਲ ਹੋਵੇ ਵੀ ਫਿਲਮ ਨੇ ਕੁਝ ਦਿੱਤਾ ਨਹੀਂ ਫਾਈਨੈਂਸ਼ਲੀ ਤੌਰ ਤੇ, ਵੀ ਹੁਣ ਇੱਕਦਮ ਕਲੀਅਰ ਹੋ ਗਿਆ ਵੀ ਬੜਾ ਕੁਝ ਦਿੱਤਾ?
ਹਾਂ ਦੇਖੋ, ਹਰ ਫਿਲਮ ਮੈਨੂੰ ਲੱਗਦਾ ਕਿਸੇ ਨਾ ਕਿਸੇ ਰੂਪ 'ਚ ਤੁਹਾਨੂੰ ਦਿੰਦੀ ਆ, ਕਿਉਂਕਿ ਤੁਸੀਂ ਆਪਣਾ ਇੱਕ ਹਿੱਸਾ ਫਿਲਮ ਨੂੰ ਦਿੰਦੇ ਹੋ, ਤੁਸੀਂ ਆਪਣਾ ਇੱਕ ਟਾਈਮ ਹੀ ਨਹੀਂ ਦਿੰਦੇ ਬਤੌਰ ਕਲਾਕਾਰ ਜਦੋਂ ਤੁਸੀਂ ਇਨਵੋਲਵ ਹੁੰਦੇ ਹੋ ਕਿਸੇ ਚੀਜ਼ 'ਚ।
ਹੂੰ
ਮੈਂ ਕਿਉਂਕਿ ਮੈਥਡ ਐਕਟਰ ਹਾਂ, ਮੈਂ ਬਿਲਕੁਲ ਕਿਰਦਾਰ ਦੇ ਵਿੱਚ ਘੁਸ ਕੇ, ਵੜ ਕੇ, ਉਹਦੀ ਫੀਲ ਪਕੜ ਕੇ ਉਹਦੇ ਜਜ਼ਬਾਤਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਕਿ ਗਦਰੀ ਬਾਬੇ ਕਿਸ਼ਨ ਸਿੰਘ ਦੀ ਰੂਹ ਤੱਕ ਪਹੁੰਚਿਆ ਜਾਵੇ ਕਿ ਉਹ ਕਿੱਦਾਂ ਸੋਚਦਾ ਹੋਊਗਾ, ਕਿੱਦਾਂ ਦਾ ਉਹ ਸਮਾਂ ਸੀਗਾ, ਕਿਹੋ ਜਿਹੇ ਉਹ ਹਾਲਾਤ ਸੀਗੇ ਤੇ ਕੀ ਉਹਦਾ ਜਜ਼ਬਾ ਸੀਗਾ।
ਹੂੰ
ਤੇ ਉਹ ਜਦੋਂ ਉਸ ਫੀਲ ਦੇ ਵਿੱਚ ਤੁਸੀਂ ਇੱਕ ਆਤਮਸਾਤ ਕਰਨਾ ਹੁੰਦਾ ਆਪਣੇ ਆਪ ਨੂੰ, ਤੇ ਉਹ ਫਿਰ ਉਹ ਫਿਲਮ ਕਾਫੀ ਕੁਝ ਤੁਹਾਡਾ ਲੈ ਕੇ ਜਾਂਦੀ ਹੈ, ਤੁਹਾਨੂੰ ਕਾਫੀ ਕੁਝ ਅੰਦਰੋਂ ਹਿਲਾ ਕੇ ਜਾਂਦੀ ਹੈ, ਚੇਂਜ ਕਰਕੇ ਜਾਂਦੀ ਹੈ।
ਹੂੰ ਹੂੰ
ਤੇ ਉਹ ਜੋ ਕੁਝ ਦਿੱਤਾ ਸੀ ਫਿਲਮ ਨੂੰ, ਉਹਨੇ 100 ਗੁਣਾ ਕਰਕੇ ਵਾਪਸ ਮੋੜਿਆ।
ਵਾਪਸ ਮੋੜਤਾ। ਉਹ ਹੋ ਗਈ ਗੱਲ, ਕਹਿੰਦੇ ਮੂਲ ਤੇ ਵਿਆਜ ਇਕੱਠੇ ਦੋਨੇ।
ਹਾਂ, ਬਿਲਕੁਲ, ਯੈਸ, ਹਾਂ
ਅੱਛਾ ਬਈ, ਤੇ ਹੁਣ ਨਾ ਜਦੋਂ ਤੁਹਾਡੀ ਸਾਡਾ ਹੱਕ ਫਿਲਮ ਆਈ ਹੈ ਨਾ, ਉਹ ਤੇ ਕਿੰਤੂ ਪਰੰਤੂ ਬੜਾ ਹੋਇਆ।
ਹਾਂ
ਜਦੋਂ ਹੱਕਾਂ ਦੀ ਗੱਲ ਆਉਂਦੀ ਹੈ ਨਾ, ਕਹਿੰਦੇ ਕਿੰਤੂ ਪਰੰਤੂ ਕਰਦੇ ਹੀ ਕਰਦੇ, ਹਰ ਕੋਈ ਕਰਦਾ। ਜਿਹਨੇ ਨਾ ਵੀ ਕਰਨਾ ਉਹ ਵੀ ਸਿਰ ਚੱਕ ਕੇ ਕਰਦਾ ਵੀ ਅੱਛਾ ਜੀ ਇਹ ਜਿਉਂਦੇ ਆ ਜੇ। ਤੇ ਹੁਣ ਫਿਰ ਐਮਰਜੈਂਸੀ ਵਰਗੀਆਂ ਫਿਲਮਾਂ ਆ ਰਹੀਆਂ ਨੇ, ਜਿਸ ਦੇ ਵਿੱਚ ਇੰਦਰਾ ਗਾਂਧੀ ਦਾ ਰੋਲ ਪਲੇ ਕੀਤਾ ਜਾਏਗਾ, ਜਿਸ ਦੇ ਵਿੱਚ ਸੰਤਾਂ ਨੂੰ ਕਿਸ ਕਿਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਸਿੱਖ ਸਮਾਜ ਨੂੰ ਕਿਵੇਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ।
ਹਾਂ।
ਕਿਉਂਕਿ ਤੁਸੀਂ ਕਿਵੇਂ ਸੋਚਦੇ ਹੋ ਐਜ਼ ਏ ਫਿਲਮ ਮੇਕਰ, ਕਿਉਂਕਿ ਤੁਸੀਂ ਜਿਸ ਤਰੀਕੇ ਨਾਲ ਸਾਡਾ ਹੱਕ ਕੀਤੀ ਉਹਦੇ ਵਿੱਚ ਬੜਾ ਕੁਝ ਬਿਆਨ ਕਰਦੇ ਸੀ ਉਹ ਫਿਲਮ, ਤੇ ਐਮਰਜੈਂਸੀ ਨੂੰ ਕਿਵੇਂ ਦੇਖਦੇ ਹੋ? ਕੰਗਣਾ ਰਣੌਤ ਜਿਹੜੇ ਫਿਲਮ ਲੈ ਕੇ ਆ ਰਹੇ ਆ, ਟ੍ਰੇਲਰ ਰਿਲੀਜ਼ ਕੀਤਾ।
<laughs> ਤੁਸੀਂ ਜਿਹੜਾ ਨਾਂ ਲਿਆ ਕੰਗਣਾ ਰਣੌਤ, ਆਪਾਂ ਨੂੰ ਪਤਾ ਹੀ ਆ ਉਹਦੀ ਆਈਡੀਓਲੋਜੀ ਕੀ ਆ, ਉਹ ਕਿੱਥੇ ਖੜੀ ਆ, ਹੈ ਨਾ, ਉਹ ਕਿਹੋ ਜਿਹੀ ਫਿਲਮ ਬਣਾਊਗੀ, ਆਪਾਂ ਨੂੰ ਪਤਾ ਹੀ ਆ।
ਹੂੰ
ਸੋ ਆਪਾਂ ਉਹ ਤੋਂ ਕੀ ਉਮੀਦ ਕਰ ਸਕਦੇ ਹਾਂ?
ਹੂੰ
ਇੱਕ ਬਾਇਸਡ ਫਿਲਮ ਦੀ ਉਮੀਦ ਕਰਾਂਗੇ ਕਿ ਇੱਕ ਪਾਸੜ ਫਿਲਮ ਬਣਾਊਗੀ, ਹੈ ਨਾ।
ਹੂੰ
ਸੋ ਉਹੀ ਉਹਨੇ ਇੱਕ ਪਾਸੜ ਫਿਲਮ ਬਣਾਉਣੀ ਆ ਤੇ ਉਹ ਟ੍ਰੇਲਰ ਚੋਂ ਹੀ ਝਲਕ ਰਿਹਾ, ਨਕਲੀ ਜਿਹਾ ਨੱਕ ਲਾ ਕੇ ਪਲਾਸਟਿਕ ਦਾ, <laughs> ਜਾਲੀ ਜਿਹੀ ਲੱਗ ਰਹੀ ਆ ਉਹ।
ਹੂੰ
ਸੋ ਮੈਨੂੰ ਲੱਗਦਾ ਕਿ ਪ੍ਰੋਪੇਗੈਂਡਾ ਫਿਲਮਾਂ ਜਿਹੜਾ ਇੱਕ ਸਿਲਸਿਲਾ ਚੱਲ ਰਿਹਾ ਬੀਜੇਪੀ ਗਵਰਨਮੈਂਟ ਦੇ ਅੰਦਰ, ਬਹੁਤ ਸਾਰੀਆਂ ਪ੍ਰੋਪੇਗੈਂਡਾ ਫਿਲਮਾਂ ਬਣੀਆਂ ਨੇ, ਆਪਣੇ ਬੰਦਿਆਂ ਨੂੰ ਉਹ ਹੀਰੋ ਬਣਾ ਰਹੇ ਨੇ, ਜਿਨ੍ਹਾਂ ਦਾ ਸਾਵਰਕਰ ਵਰਗਿਆਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਹੀਰੋ ਬਣਾਈ ਜਾਂਦੇ ਆ, ਹਨਾ।
ਹੂੰ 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 ਬਿਲਕੁਲ। ਹੂੰ
ਇਹਦੇ 'ਚ ਵੀ ਦੇਖਿਆ ਤੁਸੀਂ ਕਿ ਇੱਕ ਬੰਦੇ ਨੂੰ ਉਭਾਰਿਆ ਜਾ ਰਿਹਾ ਹੀਰੋ ਦੇ ਤੌਰ 'ਤੇ, ਵਾਜਪਾਈ ਸਾਹਿਬ ਨੂੰ, ਤੇ ਬਾਕੀ ਬੰਦਿਆਂ ਨੂੰ, ਹਨਾ, ਕੰਡੈਮ ਕੀਤਾ ਜਾ ਰਿਹਾ।
ਹੂੰ
ਤੇ ਇੱਕ ਜਾਲੀ ਜਿਹਾ ਉਹਨਾਂ ਨੇ ਸੰਤਾਂ ਭਿੰਡਰਾਂ ਵਾਲਿਆਂ ਨੂੰ ਵੀ।
ਹਾਂ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਖਾਲਿਸਤਾਨ ਦੀ ਡਿਮਾਂਡ।
ਹਾਂ, ਮਤਲਬ ਦੇਖੋ ਤੁਸੀਂ ਫੈਕਚੁਅਲੀ ਕਿੰਨੇ ਕਰੈਕਟ ਹੋ। ਤੁਸੀਂ ਸੰਤ ਭਿੰਡਰਾਂ ਵਾਲਿਆਂ ਦੀਆਂ ਅੱਜ ਦੀ ਡੇਟ ਵਿੱਚ ਵੀ ਸਪੀਚੇਸ, ਸਾਰਾ ਕੁਝ YouTube ਤੇ ਪਿਆ, ਸਾਰਾ ਕੁਝ ਔਨ ਰਿਕਾਰਡ ਹੈਗਾ, ਕੈਸਟਾਂ ਹੈਗੀਆਂ, ਸਭ ਕੁਝ ਹੈਗਾ।
ਕੋਈ ਵੀ ਸਪੀਚ ਸੁਣ ਲਓ, ਹੂੰ
ਹਮੇਸ਼ਾ ਉਹਨਾਂ ਨੇ ਇਹੀ ਕਿਹਾ ਕਿ ਮੈਂ ਖਾਲਿਸਤਾਨ ਮੰਗਦਾ ਨਹੀਂ, ਜੇ ਦੇਣਾ ਚਾਹੁੰਦੀ ਸਰਕਾਰ ਤੇ ਦੇ ਦੇਵੇ, ਸਾਡੀ ਕੋਈ ਡਿਮਾਂਡ ਨਹੀਂ ਆ, ਸਾਡਾ ਡਿਮਾਂਡ ਸਿਰਫ ਅਨੰਦਪੁਰ ਦਾ ਮਤਾ ਹੈ।
ਹੂੰ ਹੂੰ ਹੂੰ
ਆਖਰੀ ਸਾਹ ਤੱਕ ਉਹ ਅਨੰਦਪੁਰ ਦੇ ਮਤੇ ਦੇ ਲਈ ਲੜੇ, ਸ਼ਹੀਦ ਹੋਏ, ਤੇ ਸਾਡੇ ਲਈ ਉਹ ਬਹੁਤ ਵੱਡੀ ਸਤਿਕਾਰਯੋਗ ਹਸਤੀ ਆ। ਇਹ ਕੰਗਨਾ ਕੁੰਗਨਾ ਵਰਗੀਆਂ ਕਈਆਂ ਆਉਣਾ ਕਈਆਂ ਜਾਣਾ, ਸਾਡੇ ਇਤਿਹਾਸ ਦੇ ਉੱਤੇ ਸਾਨੂੰ ਮਾਣ ਹੈ ਤੇ ਉਹ ਰਹੂਗਾ।
ਹੂੰ ਡੀਗ੍ਰੇਡ ਨਹੀਂ ਕੀਤਾ ਜਾਏਗਾ ਸਿੱਖ ਕੌਮ ਨੂੰ, ਉਸ ਵੇਲੇ ਦੇ ਸਿੰਘ ਸ਼ਹੀਦਾਂ ਨੂੰ?
ਉਹ ਤਾਂ ਕਰਨਾ ਹੀ ਆ ਉਹਨਾਂ ਨੇ, ਉਹ ਕਰਨਾ ਹੀ ਆ ਉਹਨਾਂ ਨੇ। ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਅਸੀਂ ਆਪਣਾ ਕੰਮ ਸਾਡਾ ਹੱਕ ਬਣਾ ਕੇ ਫੇਰ ਕਰ ਦਾਂਗੇ।
ਲੋਕਾਂ ਦੇ ਅੱਖਾਂ ਦੇ ਵਿੱਚ ਤਸਵੀਰਾਂ ਉਹ ਬਣ ਜਾਂਦੀਆਂ ਨੇ, ਕਹਿੰਦੇ ਜਦੋਂ ਫਿਲਮ ਮੇਕਰ ਇੱਕ ਫਿਲਮ ਦੇ ਦੇਵੇ, ਭਾਵੇਂ ਤੁਹਾਡਾ ਸਾਡਾ ਹੱਕ ਸੀਗਾ ਹਨਾ, ਉਹਦੇ ਵਿੱਚ ਤੁਸੀਂ ਬੜਾ ਕੁਝ ਦਿਖਾਇਆ ਕਿ ਇਸ ਤਰੀਕੇ ਨਾਲ ਸੀਗਾ, ਹੁਣ ਇਹਨਾਂ ਨੇ ਇਹ ਪੇਸ਼ ਕਰ ਦੇਣੀ ਹੈ।
ਹੂੰ ਹੂੰ
ਕਹਿੰਦੇ ਉਸ ਵੇਲੇ ਵੀ ਕਈ ਅਜਿਹੇ ਹਿੰਦੂਤਵੀ ਸੀਗੇ ਜਿਹੜੇ ਬਹੁਤ ਕੱਟੜਤਾ ਵਾਲੇ ਹੁੰਦੇ ਸੀਗੇ, ਜਿਹੜੇ ਖਾਰ ਖਾਂਦੇ ਸੀ ਹਰ ਚੀਜ਼ ਤੋਂ। ਕੀ ਲੱਗਦਾ ਕਿ ਉਹਨਾਂ ਦੇ ਮਨਾਂ ਦੇ ਵਿੱਚ ਫਿਰ ਤੋਂ ਇਹ ਚੀਜ਼ਾਂ ਭਰ ਦਿੱਤੀਆਂ ਜਾਣਗੀਆਂ ਕਿ ਇਹ ਇਹ ਚੀਜ਼ਾਂ ਸੀਗੀਆਂ, ਭਾਵੇਂ ਦਿੱਲੀ ਦਾ ਸੀਗਾ ਜੋ ਟਾਇਰ ਪਾਏ ਗਏ ਗਲਾਂ ਦੇ ਵਿੱਚ, ਉਹ ਸਾਰੇ ਸੀਨਾਂ ਨੂੰ ਇਸ ਤਰੀਕੇ ਨਾਲ ਜਾਣ ਕੇ ਦਿਖਾਇਆ ਜਾਏਗਾ ਵੀ ਇਹ ਸਿੰਘਾਂ ਨੇ ਕੀਤੇ ਆ।
ਹਾਂ ਹਾਂ ਹਾਂ, ਨਹੀਂ, ਇਹ ਤੁਹਾਡਾ ਬੜਾ ਅਹਿਮ ਤੇ ਇੱਕ ਬੜਾ ਸੈਂਸਿਟਿਵ ਸਵਾਲ ਹੈ। ਮੈਨੂੰ ਲੱਗਦਾ ਇਹਨੂੰ ਐਡਰੈਸ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਦੋਂ ਇਹੋ ਜਿਹੀਆਂ ਫਿਲਮਾਂ ਆਉਂਦੀਆਂ ਨੇ, ਜਦੋਂ ਇੱਕ ਪਾਸੜ ਫਿਲਮਾਂ ਇੱਕ ਕਮਿਊਨਿਟੀ ਨੂੰ ਤੁਸੀਂ ਇੱਕ ਅਲੱਗ ਲਾਈਟ ਵਿੱਚ ਐਜ਼ ਅੱਤਵਾਦੀ, ਐਜ਼ ਖਾਲਿਸਤਾਨੀ ਜਾਂ ਇੱਕ ਉਸ ਤਰੀਕੇ ਦੇ ਨਾਲ ਪੇਸ਼ ਕਰਦੇ ਹੋ, ਤੇ ਉਹ ਜਿਹੜੀ ਨਵੇਂ ਯੂਥ ਹੈ, ਇੱਕ ਤਾਂ ਬੰਦੇ ਆਪਣੀ ਸੋਚ ਬਣਾਈ ਬੈਠੇ ਹੁੰਦੇ ਆ, ਇੱਕ ਨਵਾਂ ਜਿਹੜਾ ਯੂਥ ਹੈ ਉਹ ਵੀ ਜਦੋਂ ਇਦਾਂ ਦੀ ਸੋਚ ਵੇਖਦਾ ਵੀ ਯਾਰ ਇਹ ਸਿੱਖ ਤਾਂ ਦੇਸ਼ ਦੇ ਗਦਾਰ ਨੇ, ਇਹ ਤਾਂ ਵੱਖਰਾ ਦੇਸ਼ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਜਾਂ ਹੋਰ ਤਰੀਕੇ ਦੀ ਉਹਨਾਂ ਦੇ ਦਿਮਾਗ 'ਚ ਇਮੇਜ ਆਉਂਦੀ ਆ ਵੀ ਇਹ ਹਿੰਦੂਆਂ ਦੇ ਵਿਰੋਧੀ ਨੇ। ਸੋ ਉਹਦੇ ਨਾਲ ਫਰਕ ਤਾਂ ਪੈਂਦਾ ਹੀ ਆ। ਤੇ ਜਦੋਂ ਫਿਰ ਹਾਲਾਤ ਜਿਹੜੇ ਦੇਸ਼ ਦੇ ਸੈਂਸਿਟਿਵ ਹੁੰਦੇ ਨੇ, ਜਦੋਂ ਉਹੋ ਜਿਹਾ ਕੰਮ ਹੋਇਆ ਸੀਗਾ ਇੰਦਰਾ ਗਾਂਧੀ ਦਾ ਜਦੋਂ ਅਸੈਸੀਨੇਸ਼ਨ ਹੋਇਆ, ਤੇ ਉਸ ਤੋਂ ਬਾਅਦ ਫਿਰ ਉਹੋ ਜਿਹੇ ਜਜ਼ਬਾਤੀ ਲੋਕਾਂ ਨੂੰ ਭੜਕਾ ਕੇ ਤੇ ਫਿਰ ਸਿੱਖਾਂ ਦਾ ਜੋ ਉਦੋਂ ਕਤਲੇਆਮ ਕੀਤਾ ਗਿਆ। ਸੋ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਕਦੀ ਵੀ ਬਣ ਸਕਦੇ ਆ ਦੇਸ਼ ਦੇ ਵਿੱਚ। ਇਹ ਬੜੀ ਇੱਕ ਮੰਦਭਾਗਾ ਜਿਹਾ ਚਲਨ ਹੈਗਾ, ਕਿਉਂਕਿ ਕੰਗਣਾ ਰਣੌਤ ਤੇ ਉੱਥੇ ਬੈਠੇ ਕਿਸਾਨਾਂ ਨੂੰ ਵੀ ਖਾਲਿਸਤਾਨੀ ਤੇ ਅੱਤਵਾਦੀ ਕਹੀ ਜਾਂਦੀ ਸੀਗੀ, ਤੇ ਉਹ ਇਹ ਫਿਲਮ ਜਿਹੜਾ ਉਹਦੇ ਕੋਲ ਟੂਲ ਹੱਥ 'ਚ ਆਇਆ ਤੇ ਉਹਦੇ ਰਾਹੀਂ ਤਾਂ ਉਹ ਬਹੁਤ ਕੁਝ ਕਹੂਗੀ। ਤੇ ਇਹੀ ਆ ਕਿ ਲੋਕਾਂ ਨੂੰ ਸਿਆਣਪ ਵਰਤਣੀ ਚਾਹੀਦੀ ਆ ਥੋੜ੍ਹੀ ਬਹੁਤ। ਮੈਨੂੰ ਲੱਗਦਾ ਸੈਂਸਰ ਬੋਰਡ ਨੂੰ ਵੀ ਅਕਲ ਦਿਖਾਉਣੀ ਚਾਹੀਦੀ ਆ। ਸਾਡਾ ਹੱਕ ਵਾਰੀ ਤਾਂ ਬੜੇ ਮਤਲਬ ਤਿੱਖੇ ਹੋਏ ਸੀਗੇ, ਪੂਰਾ ਤੰਗ ਕੀਤਾ ਸਾਨੂੰ ਸੁਪਰੀਮ ਕੋਰਟ।
ਉਹ ਤੁਹਾਨੂੰ ਇਹ ਵੀ ਕਹਿਤਾ ਸੀ ਕਿ ਅੱਤਵਾਦੀਆਂ ਖਾੜਕਾਂ ਨੂੰ ਰਿਪਰੈਜ਼ੈਂਟ ਕਰ ਰਹੀ ਹੈ।
ਹਾਂ, ਸਾਨੂੰ ਇਹ ਹਾਂ, ਇਹ ਵੀ ਕਿਹਾ ਸੀਗਾ ਕਿ ਤੁਹਾਨੂੰ ਫੰਡ ਹੀ ਖਾੜਕੂਆਂ ਨੇ ਦਿੱਤਾ ਹੈ, ਖਾਲਿਸਤਾਨੀ ਫੰਡਡ ਫਿਲਮ ਹੈ।
ਕਲੈਰੀਫਾਈ ਜਿਹੜਾ
ਬਕਾਇਦਾ ਰਿਟਨ ਦੇ ਵਿੱਚ ਉਹਨਾਂ ਨੇ ਰਿਪੋਰਟ ਬਣਾਈ ਸਾਡੇ ਖਿਲਾਫ। ਉਹ ਜਦੋਂ ਪ੍ਰੂਵ ਕੀਤਾ ਅਸੀਂ ਫੰਡ ਕਿ ਸਾਡੇ ਆਪਣੇ ਨੇ, ਅਸੀਂ ਉਸ ਤੋਂ ਪਹਿਲਾਂ ਇੱਕ ਫਿਲਮ ਹੋਰ ਵੀ ਬਣਾਈ ਆ, ਉਹ ਸਾਰੀਆਂ ਚੀਜ਼ਾਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਅਸੀਂ ਪ੍ਰੂਵ ਕੀਤੀਆਂ ਤੇ ਫਿਰ ਜਾ ਕੇ ਸਾਡਾ ਬਚਾਅ ਹੋਇਆ ਤੇ ਫਿਰ ਜਾ ਕੇ ਸਾਡਾ ਹੱਕ ਜਿਹੜੀ ਆ ਰਿਲੀਜ਼ ਹੋਈ। ਸਾਨੂੰ ਆਪਣੇ ਆਪ ਨੂੰ ਸਾਬਤ ਕਰਨਾ ਪਿਆ। ਇਸ ਦੇਸ਼ ਦੀ ਤਰਾਸਦੀ ਇਹੀ ਆ ਕਿ ਮਾਈਨੋਰਿਟੀ ਨੂੰ, ਘੱਟ ਗਿਣਤੀ ਨੂੰ ਬਾਰ-ਬਾਰ ਆਪਣੇ ਆਪ ਨੂੰ ਸਾਬਤ ਕਰਨਾ ਪੈਂਦਾ ਕਿ ਅਸੀਂ ਸਹੀ ਆ, ਸੱਚੇ ਆ, ਤੇ ਜਦੋਂ ਮੈਜੋਰਟੀ ਦਾ ਕੋਈ ਬੰਦਾ ਉੱਠ ਕੇ ਗੱਲ ਕਰਦਾ, ਉਹ ਬੱਲੇ ਬੱਲੇ। ਤੇ ਖਾਸ ਤੌਰ ਤੇ ਜਦੋਂ ਕੰਗਨਾ ਵਰਗੀ ਹੋਵੇ, ਜਿਹਦੇ ਕੋਲ ਹੁਣ ਐਮਪੀ ਦੀ ਪੋਸਟ ਵੀ ਆ, ਰੂਲਿੰਗ ਪਾਰਟੀ ਦਾ ਹਿੱਸਾ ਵਾ, ਤੇ ਉਹਨੂੰ ਤਾਂ ਕਿਹਨੇ ਰੋਕਣਾ? ਤੇ ਫਿਰ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਬਣਨੀਆਂ ਹੀ ਆ।
ਬਈ ਇਹ ਵੀ ਹੋ ਸਕਦਾ ਜੋ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਨਾ ਤਾਂ ਬਖਸ਼ਣਯੋਗ ਹੈ, ਨਾ ਉਹ ਸਹਿਣਯੋਗ ਹੈ ਕਦੇ ਵੀ, ਹੈ ਨਾ, ਨਾ ਭੁੱਲਣਯੋਗ ਹੈ।
ਨਾ ਭੁੱਲਣਯੋਗ ਹੈ।
ਉਹ ਚੀਜ਼ਾਂ ਨੂੰ ਉਹ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਕਲੀਅਰ ਕਰ ਦੇਣਗੇ ਕਿ ਇੱਥੇ ਜਿਵੇਂ ਆ ਖਾਲਿਸਤਾਨੀ ਬੈਠੇ ਸੀਗੇ, ਸੰਤਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਏਗਾ, ਅੱਤਵਾਦੀ ਕਹਿ ਦਿੱਤਾ ਜਾਏਗਾ, ਵੀ ਅਸੀਂ ਦੇਸ਼ ਦੀ ਸੁਰੱਖਿਆ ਦੇ ਮੱਦੇਨਜ਼ਰ ਇਹ ਸਾਰੀਆਂ ਚੀਜ਼ਾਂ ਕੀਤੀਆਂ। ਇਹ ਹੋ ਸਕਦਾ ਉਸ ਫਿਲਮ ਦੇ ਵਿੱਚ?
ਹਾਂ, 100% ਹੋਣਾ ਹੀ ਹੈ ਜਗਸੀਰ। ਇਹ ਦੇਖੋ, ਉਹ ਨੈਰੇਟਿਵ ਆਪਣਾ ਜਿਹੜਾ ਵਾ ਸਰਕਾਰ ਨੇ ਸ਼ੁਰੂ 'ਚ ਬਣਾਇਆ ਸੀਗਾ, ਈਵਨ ਜਦੋਂ 84 ਦਾ ਇਹ ਘੱਲੂਘਾਰਾ ਕੀਤਾ ਉਹਨਾਂ ਨੇ ਬਲੂ ਸਟਾਰ ਇਹਦਾ ਨਾਂ ਰੱਖ ਕੇ, ਤੇ ਉਹਨਾਂ ਨੇ ਕਿਹਾ ਇਹੀ ਦੁਨੀਆ ਦੇ ਭਰ 'ਚ ਵੀ ਅਸੀਂ ਸਫਾਈ ਕੀਤੀ ਹੈ ਜੀ, ਇੱਥੇ ਅੱਤਵਾਦੀ ਲੁਕੇ ਸੀ ਜੀ, ਦੇਖੋ ਜੀ ਕਿੰਨਾ ਵੱਡਾ ਅਸਲਾ ਸੀਗਾ ਜੀ, ਇੱਥੇ ਉਹਨਾਂ ਨੇ ਔਰਤਾਂ ਰੱਖੀਆਂ ਹੋਈਆਂ ਸੀਗੀਆਂ। ਉਹ ਜਿਸ ਢੰਗ ਦੇ ਨਾਲ ਉਹ ਬਦਨਾਮ ਕਰਨਾ ਚਾਹੁੰਦੇ ਸੀ, ਜਿਸ ਢੰਗ ਦੇ ਨਾਲ ਉਹ ਨੈਰੇਟਿਵ ਆਪਣਾ ਸਿਰਜ ਕੇ ਤੇ ਸਾਰੀ ਸਿੱਖ ਕੌਮ ਨੂੰ, ਸਿੱਖ ਕਮਿਊਨਿਟੀ ਨੂੰ ਤੇ ਖਾਸ ਕਰਕੇ ਸੰਤ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਜਿਸ ਢੰਗ ਨਾਲ ਉਹਨਾਂ ਨੇ ਬਦਨਾਮ ਕਰਨ ਦੀ ਉਦੋਂ ਕੋਸ਼ਿਸ਼ ਕੀਤੀ ਥਰੂ ਵੇਰੀਅਸ ਪ੍ਰੋਪੇਗੈਂਡਾਸ, ਤੇ ਇਹ ਫਿਲਮ we part of that propaganda, ਤੇ ਇਹਦੇ 'ਚ ਉਹ ਤਾਂ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਪੂਰੇ ਤਰੀਕੇ ਦੇ ਨਾਲ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰਨਗੇ।
ਅੱਛਾ, ਜੋ ਪਾਰਟੀਆਂ ਨੇ, ਕਹਿੰਦੇ ਸਿਆਸਤ ਤਾਂ ਸਿਆਸਤ ਹੁੰਦੀ ਹੈ, ਜੋ ਪਾਰਟੀਆਂ ਵਾਲੇ ਨੇ, ਭਾਵੇਂ ਕਾਂਗਰਸ ਹੈ, ਕਾਂਗਰਸ ਨੂੰ ਇਸ 'ਤੇ ਸਟੈਂਡ ਸਪਸ਼ਟ ਕਰਨਾ ਚਾਹੀਦਾ, ਭਾਵੇਂ ਪੰਜਾਬ ਦੇ ਵਿੱਚ ਹੈ, ਭਾਵੇਂ ਨੈਸ਼ਨਲ ਤੌਰ 'ਤੇ, ਕਿ ਇਹ ਫਿਲਮ ਕਿਸ ਤਰੀਕੇ ਦੇ ਨਾਲ ਬਣ ਰਹੀ ਹੈ, ਕਿਸ ਵੇ ਲਈ ਬਣ ਰਹੀ ਹੈ, ਵੀ ਕੀ ਕਹਿਣਾ ਚਾਹੂਗੀ ਇਹ ਫਿਲਮ?
ਹਾਂ ਬਿਲਕੁਲ, ਜਿੱਥੇ ਸਿੱਖ ਕਮਿਊਨਿਟੀ ਦੇ ਉੱਤੇ ਵਾਰ ਕਰ ਰਹੀ ਆ ਇਹ ਫਿਲਮ, ਉੱਥੇ ਕਾਂਗਰਸ ਦੀ ਲੀਡਰ ਜਿਹੜੀ ਇੰਦਰਾ ਗਾਂਧੀ, ਉਹਦੇ 'ਤੇ ਵਾਰ ਕਰ ਰਹੀ ਆ। ਸੋ ਅਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸੀ ਉੱਠ ਕੇ ਜਾਂ ਈਵਨ ਇੰਦਰਾ ਗਾਂਧੀ ਦੀ ਪਰਿਵਾਰ ਚੋਂ ਹੀ ਰਾਹੁਲ ਗਾਂਧੀ ਜਾਂ ਕਿਸੇ ਨਾ ਕਿਸੇ ਨੂੰ ਇਹ ਵੱਡੇ ਤੌਰ 'ਤੇ ਮੁੱਦਾ ਚੱਕਣਾ ਚਾਹੀਦਾ। ਜਿਸ ਲਾਈਟ ਦੇ ਵਿੱਚ ਉਹ ਇੰਦਰਾ ਗਾਂਧੀ ਨੂੰ ਦਿਖਾਇਆ ਜਾ ਰਿਹਾ, ਉਹਨਾਂ ਦੀ ਤਾਂ ਪਰਿਵਾਰ ਦੀ ਮੈਂਬਰ ਹੈ, ਉਹਨਾਂ ਦਾ ਤਾਂ ਰਾਈਟ ਬਣਦਾ ਕਿ ਤੁਸੀਂ ਜਿਹੜਾ ਇਤਿਹਾਸ ਹੈ, ਹਿਸਟਰੀ ਹੈ ਜਿਹੜੀ, ਉਹਨੂੰ ਤੁਸੀਂ ਕਿੱਦਾਂ ਮਤਲਬ ਛੇੜਛਾੜ ਕਰਕੇ ਗਲਤ ਕਿੱਦਾਂ ਬਣਾ ਸਕਦੇ ਹੋ।
ਬਿਲਕੁਲ। ਅੱਛਾ, ਜਿਹੜੇ ਵਿੱਚ ਤਸਵੀਰਾਂ ਵਰਤੀਆਂ ਗਈਆਂ ਨੇ, ਜੋ ਭਾਵੇਂ ਸੰਤਾਂ ਦਾ ਰੂਪ ਵਰਤਿਆ ਗਿਆ ਹੈ, ਜੋ ਹੋਰ ਵਿੱਚ ਸਿੰਘ ਵਰਤੇ ਗਏ ਹੋਣੇ, ਇੱਕ ਬੱਸ ਦੇ ਅੱਗੇ ਖੜ੍ਹੇ ਨੇ, ਉੱਥੇ ਗੋਲੀਆਂ ਮਾਰ ਰਹੇ ਆ, ਉਹ ਚੀਜ਼ਾਂ ਵਰਤੀਆਂ ਗਈਆਂ ਨੇ, ਇਹ ਕਿਸ ਤੋਂ ਪਰਮਿਸ਼ਨ ਲੈਤੀ ਹੋਣੀ ਹੈ? ਖਾਸ ਤੌਰ 'ਤੇ ਪੰਜਾਬ ਪਹੁੰਚੇ ਹੋਣੇ ਆ ਕਿ ਸਾਨੂੰ ਕੋਈ ਦੋ ਫੈਕਟ ਤਾਂ ਕਿਉਂਕਿ ਪੰਜਾਬ ਦੇ ਵਿੱਚੋਂ ਲੈਤੀ ਹੋਣੀ ਆ, ਕਿੱਥੇ ਕਿੱਥੇ ਕਿਹੜੀ ਚੀਜ਼ ਹੋਈ ਹੈ।
ਦੇਖੋ, ਕੁਛ ਕੁ ਘਟਨਾਵਾਂ ਹੋਈਆਂ ਸੀਗੀਆਂ ਹਿੰਦੂਆਂ ਦੀ ਜਿਹੜੀ ਕਿਲਿੰਗ ਕਿਤੇ ਕਿਤੇ ਹੋਈ ਵੀ ਆ, ਤੇ ਉਹ ਕਿਲਿੰਗ ਦੇ ਵਿੱਚ ਬਹੁਤ ਵਾਰੀ ਜਿਹੜੇ ਆ ਸਿੱਖ ਧਿਰਾਂ ਦਾ ਪੱਖ ਇਹ ਹੁੰਦਾ ਹੈ ਕਿ ਸਰਕਾਰ ਦੇ ਗੁੰਡਿਆਂ ਨੇ, ਸਰਕਾਰ ਦੇ ਭੇਜੇ ਹੋਏ ਜਿਹੜੇ ਸੀਗੇ, ਹਾਂ ਹਾਂ ਹਾਂ, ਟਾਊਟ ਜਿਹੜੇ ਕਹਿ ਲਓ, ਜਾਂ ਉਹੋ ਜਿਹੇ ਲੋਕਾਂ ਨੇ ਕੀਤੀਆਂ, ਜਾਂ ਜਰਾਇਮ ਪੇਸ਼ਾ ਲੋਕ ਕਰ ਗਏ, ਜਾਂ ਇੱਦਾਂ ਵੀ ਹੋ ਸਕਦਾ ਕਿਤੇ ਨਾ ਕਿਤੇ ਵੀ ਕੋਈ ਨਾ ਕੋਈ ਜਿਹੜੇ ਘੁਸਪੈਠੀਏ ਜਥੇਬੰਦੀਆਂ 'ਚ ਰਲੇ ਹੋਏ ਸੀਗੇ, ਉਹ ਦਾਅ ਲਾ ਗਏ ਆਪਣਾ।
ਟਾਊਟ ਕਹਿ ਸਕਦੇ ਸੀ। ਟਾਊਟ ਜਿਹੜੇ ਕਹਿ ਸਕਦੇ।
ਤੇ ਕਿਉਂਕਿ ਹਿੰਦੂਆਂ ਦੇ ਤਾਂ ਸਿੱਖ ਕਦੀ ਖਿਲਾਫ ਸੀਗਾ ਹੀ ਨਹੀਂ, ਨਾ ਸੰਤ ਖਿਲਾਫ ਸੀਗੇ, ਨਾ ਕਦੀ ਉਸ ਤੋਂ ਬਾਅਦ ਜਥੇਬੰਦੀ ਖਿਲਾਫ ਸੀਗੀ। ਜੇ ਸਿੱਖ ਹਿੰਦੂਆਂ ਦੇ ਖਿਲਾਫ ਹੁੰਦੇ ਤੇ ਜਿੰਨਾ ਵੱਡਾ ਉਹਨਾਂ ਨੇ ਉੱਥੇ ਕਤਲੇਆਮ ਕੀਤਾ ਸਿੱਖਾਂ ਦਾ, ਤੇ ਜੇ ਕਿਤੇ ਸਿੱਖ ਪੰਜਾਬ ਦੇ ਵਿੱਚ ਉੱਦਾਂ ਹੀ ਸ਼ੁਰੂ ਹੋ ਜਾਂਦੇ ਉਹਨਾਂ ਦੇ ਤਰੀਕੇ ਨਾਲ ਹੀ, ਤੇ ਉਹੀ ਫਿਰ ਆਜ਼ਾਦੀ 1947 'ਚ ਜਿੱਦਾਂ ਉੱਧਰੋਂ ਮੁਸਲਮਾਨ ਸਿੱਖਾਂ ਨੂੰ ਵੱਢ ਰਹੇ ਸੀ, ਸਿੱਖਾਂ ਨੇ ਇੱਧਰ ਮੁਸਲਮਾਨ ਵੱਢਣੇ ਸ਼ੁਰੂ ਕਰਤੇ ਸੀ, ਉਹੋ ਜਿਹੇ ਹਾਲਾਤ ਬਣ ਸਕਦੇ ਸੀਗੇ। ਪਰ ਇਹ ਚੰਗਾ ਹੈ, ਸਾਡੇ ਗੁਰੂਆਂ ਦੀ ਸਾਨੂੰ ਸਿੱਖਿਆ ਹੈ ਕਿ ਅਸੀਂ ਮਾਨਤ ਕੀ ਜਾਤ ਸਭੇ ਏਕੇ ਪਹਿਚਾਨ ਬੋਧੋ।
ਇੱਕ ਹੈ ਪਹਿਚਾਣ।
ਅਸੀਂ ਕਦੀ ਵੀ ਨਿਰਦੋਸ਼ ਦਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਕਿ ਇਸ ਕਰਕੇ ਵੀ ਇਹ ਹਿੰਦੂ ਆ ਤੇ ਇਹਨੂੰ ਵੱਢ ਦਿਓ, ਇੱਦਾਂ ਦੀ ਸੋਚ ਹੈ ਹੀ ਨਹੀਂ ਸਿੱਖਾਂ ਦੀ ਕਦੀ ਵੀ, ਤੇ ਨਾ ਮੈਨੂੰ ਲੱਗਦਾ ਕਦੀ ਹੋਊਗੀ। ਸੋ ਗੁਰੂਆਂ ਨੇ ਸਾਨੂੰ ਗੁੜ੍ਹਤੀ ਦਿੱਤੀ ਆ, ਇਹ ਬੜੀ ਉਦੋਂ ਵੀ ਸਬਰ ਦਿਖਾਇਆ ਸੀਗਾ ਤੇ ਲੜਾਈ ਸਰਕਾਰ ਦੇ ਨਾਲ ਹੀ ਇੱਕ ਪਾਸੜ ਰੱਖੀ ਸੀਗੀ, ਨਾ ਕਿ ਇੱਕ ਕਮਿਊਨਿਟੀ ਦੇ ਖਿਲਾਫ ਲੜੀ ਸੀ।
ਜੀ, ਬਹੁਤ ਸ਼ੁਕਰੀਆ ਬਈ ਸਮਾਂ ਦਿੱਤਾ ਤੇ ਕੁਛ ਜਿਹੜਾ ਤੁਹਾਡੀ ਫਿਲਮ ਦੇ ਸੀਗੀਆਂ ਗੱਲਾਂ ਉਹ ਅਸੀਂ ਆਪਣੇ ਸਰੋਤਿਆਂ ਨੂੰ ਦੱਸ ਸਕੇ, ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਰ ਤੋਂ ਅਵਾਰਡ ਦੇ ਲਈ। ਬਹੁਤ ਸ਼ੁਕਰੀਆ।
Thank you very much Jagsir, thank you.